ਜਿਹੜੀ ਖਾਸ ਅਪੀਲ ਕੀ ਦੇਣਾ ਚਾਹੁੰਦੇ ਹੋ?
ਸਰ, ਮੈਂ ਇਹ ਚੈੱਕ ਕੀਤਾ, ਮੈਨੂੰ ਪਤਾ ਲੱਗਾ ਵੀ ਕਰੀਬ ਚੌਵੀ ਪੱਚੀ ਸੌ ਸ਼ੌਪ, ਸ਼ੋਰੂਮ ਆਪਣਾ ਨੰਗਲ ਨਿਆ ਨੰਗਲ 'ਚ ਹੈਗੀ ਹੈ ਔਰ ਪ੍ਰਧਾਨ ਜਿੰਨੇ ਵਪਾਰ ਮੰਡਲ ਵੀ ਪੰਜ ਤੋਂ ਸੱਤ ਨੇ ਪ੍ਰਧਾਨ ਨੇ, ਤੇ ਤਕਰੀਬਨ ਸਿਰਫ ਦੋ ਹੀ ਏਰੀਏ ਦੇ ਵਿੱਚ ਚੌਕੀਦਾਰ ਲੱਗੇ ਪਾਏ ਗਏ ਨੇ। ਕਾਫੀ ਏਰੀਆ ਜਿਹੜਾ ਬਹੁਤ ਵੱਡਾ ਸ਼ਹਿਰ ਆ ਵੀ ਉਹ ਚੌਕੀਦਾਰਾਂ ਤੋਂ ਬਿਨਾਂ ਸੁੰਨਾ। ਉੱਥੇ ਪੁਲਿਸ ਤੇ ਆਪਾਂ ਲਗਾਈ ਦੀ ਆ, ਹੋਰ ਵੀ ਵਧਾ ਰਹੇ ਆ, ਪਰੰਤੂ ਮੇਰੀ ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਆ ਕਿ ਜਿੱਥੇ ਜਿੱਥੇ ਵੀ ਜਿੰਨੀ ਜਿੰਨੀ ਏਰੀਆ ਦਾ ਕਲਚਰ ਹੈਗਾ ਲਾਉਣ ਦਾ, ਕਿ ਚੌਕੀਦਾਰਾ ਜਿਹੜਾ ਸਿਸਟਮ ਉਹਨੂੰ ਬੰਦ ਨਾ ਕੀਤਾ ਜਾਵੇ। ਜਿਵੇਂ ਧਾਰਮਿਕ ਸਥਾਨ ਨੇ, ਉੱਥੇ ਸੀਸੀਟੀਵੀ ਔਰ ਚੌਵੀ ਘੰਟੇ ਜਿਹੜੇ ਸੇਵਾਦਾਰ ਨੇ ਉਹ ਰਹਿਣੇ ਯਕੀਨੀ ਬਣਾਏ ਜਾ ਰਹੇ ਆ। ਇਸੇ ਕਰਕੇ ਦੁਕਾਨਾਂ 'ਚ, ਮਾਰਕੀਟ ਦੇ ਵਿੱਚ ਚੌਕੀਦਾਰ ਜਿਹੜੇ ਨੇ ਉਹ ਜ਼ਰੂਰ ਲਗਾਏ ਜਾਣ। ਛੋਟੇ ਜੇ ਕੋਈ ਸੌ, ਦੋ ਸੌ, ਪੰਜਾਹ ਰੁਪਏ ਜਿਹੜੀ ਆ ਉਹ ਵਿੱਚ ਦੇਣ ਦਾ, ਉਹ ਉੱਥੋਂ ਉਹ ਜਿਹੜਾ ਹੱਥ ਨਾ ਕੁੱਟਿਆ ਜਾਵੇ। ਦੂਸਰੀ ਗੱਲ ਸਰ ਇਹ ਆ ਕਿ ਜਿਹੜਾ ਆਪਣਾ ਸ਼ਹਿਰ ਦੇ ਵਿੱਚ ਕੋਈ ਖਾਸ ਕਰਕੇ ਏਰੀਏ ਨੇ, ਜਿਵੇਂ ਬਰਾੜੀ ਹੋ ਗਿਆ ਵਾਰਡ, ਰਾਜਨਗਰ ਵਾਰਡ ਔਰ ਅਜੋਲੀ ਮੋੜ ਹੈ ਨਿਆ ਨੰਗਲ, ਉੱਥੇ ਕਾਫੀ ਮਾਤਰਾ ਦੇ ਵਿੱਚ ਪੰਜਾਬੀ, ਯੂਪੀ, ਹਰਿਆਣਾ, ਕੀ ਕਹਿੰਦੇ ਆ, ਬਿਹਾਰ ਵਗੈਰਾ ਹੋਰਨਾਂ ਰਾਜਾਂ ਤੋਂ ਵੀ ਪ੍ਰਵਾਸੀ ਪਰਿਵਾਰ ਔਰ ਲੇਬਰ ਮਿਸਤਰੀ ਵਗੈਰਾ ਰਹਿ ਰਹੇ ਨੇ। ਉਹ ਜਿੰਨੇ ਵੀ ਦੁਕਾਨ ਮਾਲਕ ਨੇ ਆਪਣਾ ਮਕਾਨਾਂ ਦੇ, ਉਹ ਪ੍ਰਾਪਰਟੀ ਉਹਨਾਂ ਨੂੰ ਕਿਰਾਏ ਤੇ ਦੇਣ, ਪਰੰਤੂ ਕਾਨੂੰਨ ਦੀ ਪਾਲਣਾ ਜ਼ਰੂਰ ਕਰਨ, ਪੁਲਿਸ ਨੂੰ ਹੰਡਰਡ ਪਰਸੈਂਟ ਸੂਚਿਤ ਕਰਨ। ਔਰ ਇਹਦੇ ਸੰਬੰਧੀ ਆਪਾਂ ਫੋਰਸ ਲੈ ਕੇ ਇੱਕ ਚੈਕਿੰਗ ਵੀ ਜਿਹੜੀ ਹੈ ਉਹ ਜਲਦੀ ਕੀਤੀ ਜਾ ਰਹੀ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰ ਰਹੇ ਹਾਂ ਕਿ ਪ੍ਰੋਪਰ ਉਹਨਾਂ ਦੀ ਇਨਫੋਰਮੇਸ਼ਨ ਦੇਣ, ਨਾ ਦੇਣ ਦੀ ਸੂਰਤ ਵਿੱਚ ਬਕਾਇਦਾ ਐਫ ਆਈ ਆਰ ਦਰਜ ਕੀਤੀਆਂ ਜਾਣਗੀਆਂ, ਪਰਚੇ ਦਰਜ ਕੀਤੇ ਜਾਣਗੇ।
ਸਰ, ਨੰਗਲ ਨਗਰ ਕੌਂਸਲ ਦੇ ਕਰੀਬ ਇੱਕ ਸੌ ਪੰਤਾਲੀ ਦੇ ਕਰੀਬ, ਛੱਤੀ ਦੇ ਕਰੀਬ ਕੈਮਰੇ, ਉਹਨਾਂ ਦਾ ਕੰਟਰੋਲ ਰੂਮ ਥਾਣੇ ਵਿੱਚ ਆ, ਉਹ ਕਿੰਨੇ ਚੱਲਦੇ ਕੈਮਰੇ?
ਉਹ ਇੱਕ ਸੌ ਤੇਤੀ ਹੁਣੇ ਚੈੱਕ ਕਰਾਏ ਨੇ ਜੀ, ਇੱਕ ਸੌ ਤੇਤੀ ਕੈਮਰੇ ਨੇ, ਇੱਕ ਸੌ ਤੇਤੀ ਹੀ ਆਪਣਾ ਚੱਲਣ ਦੀ ਹਾਲਤ 'ਚ ਨੇ। ਹੁਣੇ ਰਿਪੋਰਟ ਉਹਨਾਂ ਦੀ ਬਣਾ ਕੇ ਭੇਜੀ ਆਪਾਂ। ਤੇ ਹੋਰ ਵੀ ਆਪਾਂ ਧਾਰਮਿਕ ਸਥਾਨਾਂ ਦਾ ਦੁਬਾਰਾ ਜ਼ਿਕਰ ਕਰ ਰਹੇ ਹਾਂ ਵੀ ਸ਼ਹਿਰ 'ਚ ਚੱਲ ਰਹੇ ਨੇ, ਕੋਈ ਵੀ ਮੰਦਿਰ, ਗੁਰਦੁਆਰਾ, ਮਸਜਿਦ, ਕੋਈ ਵੀ ਚਰਚ ਅਜਿਹਾ ਨਾ ਹੋਵੇ ਜਿੱਥੇ ਕੈਮਰਾ ਨਾ ਹੋਵੇ। ਉਹ ਡੇਲੀ ਡਿਊਟੀ ਅਫਸਰ ਔਰ ਸਾਡਾ ਸੀਸੀਟੀਵੀ ਆਪਰੇਟਰ ਜਾ ਰਿਹਾ। ਮੈਂ ਵੀ ਹਰੇਕ ਤੇ ਇਸ ਸਥਾਨ ਦਾ ਦੌਰਾ ਕਰ ਰਿਹਾ।